ਦਰਵਾਜ਼ਿਆਂ ਵਾਲੀ ਫੈਕਟਰੀ ਦੇ। ਆਹ ਆ ਗਏ ਜੀ ਆਪਣੇ ਕੋਲੇ ਸਾਗਵਾਨ ਦਾ ਪੱਲਾ, ਪਿੱਤਲ ਵਗੈਰਾ ਲਾ ਕੇ ਜਿਹੜਾ ਆਪਣੇ ਮੇਨ ਕੋਠੀਆਂ 'ਚ ਮਤਲਬ ਪ- ਪੱਲੇ ਲੱਗਦੇ ਨੇ, ਦਰਵਾਜ਼ੇ ਲੱਗਦੇ ਨੇ ਮੇਨ ਗੇਟ ਤੇ, ਠੀਕ ਹੈ ਜੀ। ਇਹ ਛੋਟਾ ਸਾਈਜ਼ ਤਿਆਰ ਕੀਤਾ ਆਪਾਂ, ਇਹਦੇ ਵਿੱਚ ਵੱਡਾ ਸਾਈਜ਼ ਕਿੰਨਾ ਵੀ ਬਣਾ ਸਕਦੇ ਆਪਾਂ, ਦਸ ਬਾਈ ਬਾਰਾਂ ਦਾ ਚਾਹੇ ਬਾਰਾਂ ਬਾਈ ਦਸ ਦਾ, ਕਿੰਨਾ ਵੀ ਬਣਾ ਸਕਦੇ ਆ। ਆਹ ਆ ਗਏ ਜੀ ਅੱਗੇ ਸਰਮਾਇਕੇ ਵਾਲੇ, ਆਹ ਆ ਗਏ ਜੀ ਸਰਮਾਇਕੇ ਵਾਲੇ ਡੋਰ। ਇਹ ਨੋਵਾ ਕੰਪਨੀ ਦਾ ਬੋਰਡ ਹੈ ਜੀ। ਬੋਰਡ ਤੇ ਆਪਾਂ ਬੇਗੋ ਕੰਪਨੀ ਦਾ ਜਾਂ ਲੁਕਸੀ ਕੰਪਨੀ ਦਾ, ਵਧੀਆ ਕੰਪਨੀ ਦਾ ਮਤਲਬ ਮਾਈਕਾ ਯੂਜ਼ ਕਰਦੇ ਆ ਬੋਰਡ ਦੇ ਉੱਪਰ, ਠੀਕ ਹੈ ਜੀ। ਆਹ ਅਲੱਗ-ਅਲੱਗ ਮਤਲਬ ਤੁਹਾਨੂੰ ਸਰਮਾਇਕਾ, ਕੋਈ ਵੀ ਸਰਮਾਇਕਾ ਤੁਸੀਂ ਸਿਲੈਕਟ ਕਰ ਸਕਦੇ ਇਹਦੇ ਵਿੱਚ। ਇਹ ਆਪਾਂ ਇੱਥੇ ਮਤਲਬ ਦਸ ਬਾਰਾਂ ਜਿਹੜੇ ਪੀਸ ਨੇ ਉਹ ਰੱਖੇ ਹੋਏ ਆ। ਲਓ ਜੀ, ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਆਪਾਂ ਘੈਂਟ ਚੀਜ਼ ਦੇ। ਆਹ ਦੇਖੋ ਜੀ, ਸੀ ਐਨ ਸੀ ਮਸ਼ੀਨ ਨਾਲ ਤਿਆਰ ਕੀਤਾ ਹੋਇਆ ਪੱਲਾ। ਆਹ ਆ ਗਿਆ ਜੀ ਆਪਣਾ ਡੀਕੋ ਪੇਂਟ। ਇਹ H D H M R board ਹੈ, ਉਹਦੇ ਉੱਤੇ ਇਹ ਡੀਕੋ ਪੇਂਟ ਕੀਤਾ ਹੋਇਆ ਹੈਗਾ। ਬਾਹਰ ਕੈਨੇਡਾ, ਅਮਰੀਕਾ 'ਚ ਜ਼ਿਆਦਾ ਇਹੀ ਡੋਰ ਚੱਲਦਾ ਜੀ। ਪੂਰਾ ਹੈਵੀ ਪੱਲਾ ਇਹ, ਡੀਕੋ ਪੇਂਟ ਵੱਜਿਆ ਹੋਇਆ ਤੇ ਜੀ, ਠੀਕ ਹੈ ਜੀ। ਆਹ ਇੱਧਰ ਸਾਗਵਾਨ ਦਾ ਆ ਗਿਆ, ਸੀ ਐਨ ਸੀ ਮਸ਼ੀਨ ਨਾਲ ਕਢਾਈ ਕੀਤੀ ਹੋਈ ਆ। ਜਿਹੜਾ ਆਹ ਆ ਗਿਆ ਜੀ ਪੱਲਾ, ਇਹ ਦਿਲਿਆਂ ਵਾਲਾ ਆ ਗਿਆ ਜੀ। ਇਹ ਇੰਨਾ ਡੇਢ ਇੰਚੀ ਮਤਲਬ ਬੋਰਡ ਤੋਂ ਤਿਆਰ ਹੋਇਆ ਹੈਗਾ, ਦਿਲੇ ਵਗੈਰਾ ਪਾ ਕੇ ਮਤਲਬ ਇਹ ਸਾਗਵਾਨ ਦੇ ਵਿੱਚ ਆਪਾਂ ਨੂੰ ਮਿਲ ਜਾਂਦਾ ਇਹ। ਉਸ ਤੋਂ ਅੱਗੇ ਆ ਗਿਆ ਜੀ, ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਇਹ ਆ ਗਿਆ ਜੀ ਸਾਗਵਾਨ ਦਾ ਹੱਥੀਂ ਤਿਆਰ ਕੀਤਾ ਹੋਇਆ ਪੱਲਾ। ਇਹ ਸਾਗਵਾਨ ਦਾ ਪੱਲਾ ਹੱਥੀਂ ਤਿਆਰ ਕੀਤਾ ਹੋਇਆ ਜੀ। ਮੈਂ ਕਮੈਂਟਾਂ ਦੇ ਵਿੱਚ ਨੰਬਰ ਛੱਡ ਦੂੰਗਾ, ਜੇ ਤੁਸੀਂ ਅੱਗੇ ਹੋਰ ਵੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਮਤਲਬ ਉੱਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ ਨਾ, ਫੋਟੋ ਵਗੈਰਾ ਮੈਂ ਭੇਜ ਦੂੰਗਾ। ਅਤੇ ਲੋਕੇਸ਼ਨ ਆਪਣੀ ਹੈਗੀ ਹੈ ਜੀ, ਮਤਲਬ ਮਾਨਸਾ ਦੀ ਲੋਕੇਸ਼ਨ ਹੈ ਜੀ, ਸਿੰਘ ਡੋਰ ਹੱਬ, ਦਰਵਾਜ਼ੇ ਹੀ ਦਰਵਾਜ਼ੇ। ਆਹ ਰੋਡ ਸਰਸੇ ਜਾਂਦਾ ਜੀ। ਅਮਰ ਰਿਜ਼ੋਰਟ ਹੋ ਰਿਹਾ ਸਾਹਮਣੇ, ਅਮਰ ਰਿਜ਼ੋਰਟ, ਠੀਕ ਹੈ ਜੀ। ਆਹ ਇੱਧਰ ਸਬਜ਼ੀ ਮੰਡੀ ਆ ਗਈ। ਇੱਥੇ ਆਪਣੇ ਬੋਰਡ ਵਗੈਰਾ ਲੱਗੇ ਹੋਏ ਨੇ ਸਿੰਘ ਡੋਰ ਹੱਬ ਦੇ। ਤਾਂ ਜਿਹੜੀ ਆਪਣੀ ਡਿਸਪਲੇ ਆ ਉਹ ਤੁਹਾਨੂੰ ਇੱਥੇ ਵੇਖਣ ਨੂੰ ਮਿਲ ਜੂਗੀ ਮਾਨਸਾ। ਆਹ ਹੱਥੀਂ ਤਿਆਰ ਕੀਤਾ ਹੋਇਆ ਪੱਲਾ ਜੀ, ਮਤਲਬ ਸਾਗਵਾਨ ਦਾ ਹੱਥੀਂ ਤਿਆਰ ਕੀਤਾ ਹੋਇਆ ਹੈਗਾ। ਆਹ ਦਿਲਿਆਂ ਵਾਲਾ, ਮਤਲਬ ਦਿਲੇ ਆਪਣੇ ਕੋਲੇ ਮਸ਼ੀਨ ਹੈਗੀ, ਉਹਦੇ ਉੱਤੇ ਦਿਲੇ ਪਾ ਕੇ ਤਿਆਰ ਕੀਤਾ ਹੈਗਾ। ਆਹ ਅੱਗੇ ਆ ਗਿਆ ਜੀ ਵਿਨੀਅਰ। ਇਹ ਵਿਨੀਅਰ ਦੇ ਵਿੱਚ ਮਤਲਬ ਬੋਰਡ ਦੇ ਉੱਤੇ ਇਹ ਵਿਨੀਅਰ ਸੀਟ ਲੱਗਦੀ ਹੈ, ਠੀਕ ਹੈ ਜੀ। ਵਿਨੀਅਰ ਸੀਟ ਦੇ ਵਿੱਚ ਮਤਲਬ ਇਹ ਡਿਜ਼ਾਈਨ ਪਾ ਕੇ ਉੱਤੇ ਪੋਲਿਸ਼ ਕੀਤੀ ਹੋਈ ਹੈ। ਅਤੇ ਪੋਲਿਸ਼ ਆਹ ਪੋਲਿਸ਼ ਆ ਗਿਆ ਦੇਖੋ, ਆਹ ਆ ਗਈ ਮੈਟ 'ਚ ਅਤੇ ਆਹ ਆ ਗਈ ਪੋਲਿਸ਼, ਆਹ ਵਾਲੀ ਪੋਲਿਸ਼ ਆ ਗਈ ਗਲੋਕਸੀ 'ਚ, ਜਿਹੜੀ ਚਮਕ ਵਾਲੀ ਚੱਲਦੀ ਸੀ, ਅੱਜ ਕੱਲ੍ਹ ਜ਼ਿਆਦਾ ਆਹ ਚੱਲਦੀ ਹੈ ਮੈਟ ਵਾਲੀ। ਆਹ ਆ ਗਏ ਜੀ ਜਾਲੀ ਵਾਲੇ ਪੱਲੇ।
ਇਹ ਮਤਲਬ ਸਾਗਵਾਨ ਦੇ ਵਿੱਚ ਆ ਗਏ ਜੀ ਜਾਲੀ ਵਾਲੇ ਪੱਲੇ, ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਇਹ ਸਾਗਵਾਨ ਦੇ ਵਿੱਚ ਪਾਲਿਸ਼ ਕੀਤੀ ਹੋਈ ਹੈ ਜੀ, ਠੀਕ ਹੈ ਜੀ। ਅਤੇ ਨੰਬਰ ਮੈਂ ਤੁਹਾਨੂੰ ਦੱਸ ਦਿੰਦਾ ਜੀ, ਅਠਾਨਵੇਂ ਸੱਤ ਸੌ ਚੌਵੀ ਵੀਹ ਸੱਤ ਸੰਤਾਲੀ, ਅਠਾਨਵੇਂ ਸੱਤ ਸੌ ਚੌਵੀ ਉਨੱਤੀ ਸੱਤ ਸੰਤਾਲੀ। ਆਹ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਮਤਲਬ ਤੁਸੀਂ ਰੇਟ ਵਗੈਰਾ ਕੋਈ ਗੱਲਬਾਤ ਕਰ ਸਕਦੇ ਹੋ। ਕੋਈ ਵੀ ਗੱਲ, ਕੋਈ ਇਨਕੁਆਇਰੀ ਲੈਣੀ ਹੈ, ਤੁਸੀਂ ਪੁੱਛਣਾ ਕਿਸੇ ਵੀ ਮਤਲਬ ਦਰਵਾਜ਼ੇ ਬਾਰੇ, ਤਾਂ ਤੁਸੀਂ ਆਹ ਨੰਬਰ 'ਤੇ ਪੁੱਛ ਸਕਦੇ ਹੋ ਜੀ। ਅਤੇ ਹੋਰ ਆਪਾਂ ਆਹ ਦੇਖੋ, ਆਹ ਇਹ ਇਹ ਹੈਗਾ ਜੀ ਘੱਟੋ ਘੱਟ ਤਿੰਨ ਇੰਚੀ ਚੌੜਾ ਪੱਲਾ ਇਹ ਵੀ, ਵਿੱਚ ਇਹਦੇ ਫਰੇਮ ਪੈਂਦਾ ਹੈਗਾ, ਫਰੇਮ ਪੈ ਕੇ ਉੱਤੇ ਪਿੱਤਲ ਲੱਗਦੀ ਆ। ਤਾਂ ਇਹ ਪੱਲੇ ਵੀ ਆਪਾਂ ਤਿਆਰ ਕਰਦੇ ਹਾਂ। ਡੈਮੋ ਤੌਰ 'ਤੇ ਆਪਾਂ ਛੋਟਾ ਪੱਲਾ ਰੱਖਿਆ ਹੋਇਆ ਇਹ, ਵੈਸੇ ਇਹਦੀ ਹਾਈਟ ਤਾਂ ਬਹੁਤ ਹੁੰਦੀ ਹੈ। ਜਿਵੇਂ ਆਪਣੇ ਪੁਰਾਣੇ ਪਹਿਲਾਂ ਚੱਲਦੇ ਸੀਗੇ, ਉਸ ਮਤਲਬ ਉਹ ਡਿਜ਼ਾਇਨ ਦਾ ਬਣਾਇਆ ਹੋਇਆ ਜੀ ਇਹ। ਹਵੇਲੀਆਂ ਦੇ ਵਿੱਚ ਜਿਵੇਂ ਗੇਟ ਅੱਗੇ ਮੇਨ ਮੇਨ ਐਂਟਰੀ 'ਤੇ ਲੱਗਿਆ ਹੁੰਦਾ, ਉਹ ਚੀਜ਼ ਹੈ ਜੀ ਇਹ। ਆਹ ਆ ਗਏ ਜੀ ਸਰਮੈਕੇ ਵਾਲੇ, ਅਤੇ ਆਹ ਅੱਗੇ ਆ ਗਿਆ ਜੀ ਜੰਮੂ ਕੈਲ ਦੇ ਵਿੱਚ ਜਾਲੀ ਵਾਲਾ। ਇਹ ਜੰਮੂ ਕੈਲ ਦੇ ਵਿੱਚ ਜਾਲੀ ਵਾਲਾ ਆ ਗਿਆ ਜੀ। ਪਿਓਰ ਜੰਮੂ ਕੈਲ ਮਿਲੂਗੀ ਤੁਹਾਨੂੰ, ਕੋਈ ਇਹ ਨਹੀਂ ਹੈਗਾ ਵੀ ਆਪਾਂ ਜਿਹੜਾ ਵੀ ਕੈਨੇਡਾ ਕੈਲ ਜਾਂ ਹੋਰ ਲੱਕੜ ਨੂੰ ਆਪਾਂ ਜੰਮੂ ਕੈਲ ਕਹੀ ਜਾਵਾਂਗੇ, ਉਹ ਅਸਲ ਦੇ ਵਿੱਚ ਕੈਲ ਨਹੀਂ ਹੈਗੀ, ਅਸਲ ਕੈਲ ਇਹੀ ਹੈ ਜੀ। ਨੰਬਰ ਦੁਬਾਰੇ ਫੇਰ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਚੌਵੀ ਵੀਹ ਸੱਤ ਸੰਤਾਲੀ, ਅਠਾਨਵੇਂ ਸੱਤ ਸੌ ਚੌਵੀ ਵੀਹ ਸੱਤ ਸੰਤਾਲੀ। ਇਹ ਨੰਬਰ 'ਤੇ ਤੁਸੀਂ ਮਤਲਬ ਸੰਪਰਕ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਮਾਨਸਾ ਤੋਂ ਜਦੋਂ ਆਪਾਂ ਸਰਸੇ ਨੂੰ ਜਾਂਦੇ ਜੀ, ਸਬਜ਼ੀ ਮੰਡੀ ਲੰਘਣ ਸਾਰ ਆਪਣੀ ਇਹ ਡਿਸਪਲੇ ਆ ਜਾਂਦੀ ਹੈ ਅਮਨ ਰਿਜ਼ੋਰਟ ਦੇ ਸਾਹਮਣੇ। ਉਹ ਦੇਖੋ ਜੀ, ਉਹ ਰਹਿ ਗਿਆ ਅਮਨ ਰਿਜ਼ੋਰਟ, ਇੱਧਰ ਨੂੰ ਫਾਰਮ ਟਰੈਕਟਰ ਦੀ ਏਜੰਸੀ ਆ ਗਈ, ਇਹਦੇ ਸਾਹਮਣੇ ਜਮਾਂ ਮਤਲਬ ਆਪਣੀ ਸ਼ੋਪ ਰਹਿ ਜਾਂਦੀ ਆ, ਸਿੰਘ ਡੋਰ ਹੱਬ, ਠੀਕ ਹੈ ਜੀ। ਅਤੇ ਆ ਗਏ ਜੀ ਸਾਗਵਾਨ ਦੇ ਬੱਲੇ, ਦਿਲਿਆਂ ਵਾਲੇ ਵੀ ਆ ਗਏ ਅਤੇ ਹੱਥੀਂ ਤਿਆਰ ਕੀਤੇ ਹੋਏ ਡਿਜ਼ਾਈਨ ਵੀ ਆ ਗਏ, ਅਤੇ ਆਹ ਸਾਗਵਾਨ ਦਾ ਵਿਨੀਅਰ ਵੀ ਆ ਗਿਆ, ਠੀਕ ਹੈ ਜੀ, ਵਿਨੀਅਰ ਸੀਟ ਆ ਗਈ ਇਹ। ਅਤੇ ਆਹ ਅੱਗੇ ਆ ਗਿਆ ਆਪਣਾ ਦਫ਼ਤਰ ਆ ਗਿਆ ਜੀ। ਆਹ ਆ ਗਈ ਜੀ ਸਰਮੈਕੇ ਵਾਲੀ। ਮੇਨ ਮਤਲਬ ਜ਼ਿਆਦਾ ਕੋਠੀਆਂ ਦੇ ਵਿੱਚ ਇਹੀ ਚੱਲਦੇ ਹੁੰਦੇ ਆ, ਸਰਮੈਕਾ, ਸਰਮੈਕੇ ਵਾਲੇ ਜਾਂ ਮੇਨ ਵਾਲਾ ਮਤਲਬ ਸਾਗਵਾਨ ਦਾ ਇੱਕ ਪੱਲਾ ਬਣਾ ਲੈਂਦਾ, ਬਾਕੀ ਅੰਦਰ ਤਾਂ ਇਹੀ ਚੱਲਦੇ ਹੁੰਦੇ ਸਾਰੇ ਹੀ ਸਰਮੈਕੇ ਵਾਲੇ। ਤੁਸੀਂ ਇੱਕ ਵਾਰੀ ਵਿਜ਼ਿਟ ਕਰ ਲਓ ਜੀ, ਵਧੀਆ ਕੁਆਲਿਟੀ ਦੇ, ਜੇ ਤੁਸੀਂ ਚੰਗੀ ਕੁਆਲਿਟੀ ਦੇ ਦਰਵਾਜ਼ੇ ਮਤਲਬ ਲੱਭ ਰਹੇ ਹੋ ਕੋਠੀ ਲਈ, ਠੀਕ ਹੈ ਜੀ, ਤਾਂ ਤੁਹਾਨੂੰ ਇੱਥੋਂ ਹੀ ਮਿਲਣਗੇ ਜੀ, ਸਿੰਘ ਡੋਰ ਹੱਬ ਮਾਨਸਾ।
ਅਤੇ ਜੇ ਤੁਸੀਂ ਮਤਲਬ ਆਪਾਂ ਕਹੀਏ ਜਿਵੇਂ ਦਰਵਾਜ਼ੇ ਆ ਜੀ, ਦਰਵਾਜ਼ੇ ਨਾ ਹੁਣ ਕੀ ਹੁੰਦਾ ਗਾ, ਘਰ ਦੇ ਵਿੱਚ ਇੱਕ ਦੋ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਾਂ ਮਤਲਬ ਹਰ ਰੋਜ਼ ਚੇਂਜ ਨਹੀਂ ਕਰ ਸਕਦੇ ਜਾਂ ਛੇ ਮਹੀਨੇ ਬਾਅਦ ਚੇਂਜ ਨਹੀਂ ਕਰ ਸਕਦੇ, ਜਿਹੜੀਆਂ ਇੱਕ ਵਾਰੀ ਮਤਲਬ ਲਾਉਣੀਆਂ ਆਪਾਂ, ਉਹ ਹੁੰਦਾ ਦਰਵਾਜ਼ੇ ਹੋ ਗਏ, ਜਿਵੇਂ ਚੁਗਾਠਾਂ ਵਗੈਰਾ ਹੋ ਗਿਆ, ਠੀਕ ਹੈ ਜੀ। ਇਸ ਕਰਕੇ ਆਪਾਂ ਜਿਹੜੀ ਚੀਜ਼ ਮਤਲਬ ਲੈਣੀ ਹੈ, ਪਹਿਲਾਂ ਤੁਸੀਂ ਦਰਵਾਜ਼ੇ ਲੈਣੇ ਆ, ਦੇਖ ਕੇ ਲਓ, ਕਿਸੇ ਦੇ ਲੱਗੇ ਹੋਏ ਨੇ ਤਾਂ ਮਤਲਬ ਟਕੋਰ ਕਰਕੇ ਪੂਰੀ ਪੜਤਾਲ ਕਰਕੇ ਫਿਰ ਦਰਵਾਜ਼ੇ ਲਵਾਓ। ਇਕੱਲੇ ਰੇਟ ਮਗਰ ਨਾ ਜਾਓ ਵੀ ਆਪਾਂ ਨੂੰ ਇੰਨੇ ਰੁਪਏ ਸਕੁਅਰ ਫੁੱਟ ਮਿਲਦਾ, ਇੰਨੇ ਮਿਲਦਾ। ਚੀਜ਼ ਵੀ ਮਤਲਬ ਤੁਸੀਂ ਦੇਖੋ ਪਹਿਲਾਂ, ਪਹਿਲਾਂ ਚੀਜ਼ ਦੇਖੋ ਅਤੇ ਫਿਰ ਜੇ ਤੁਹਾਨੂੰ ਫਰਕ ਲੱਗਿਆ ਤਾਂ ਫਿਰ ਤੁਸੀਂ ਬਾਏ ਕਰੋ, ਠੀਕ ਹੈ ਜੀ। ਆਹ ਦੇਖੋ ਕਿੰਨੇ ਸੋਹਣੇ ਦਰਵਾਜ਼ੇ, ਤੁਹਾਡੇ ਮਹਿਲਾਂ ਦਾ ਸ਼ਿੰਗਾਰ, ਕੋਠੀ ਦਾ ਸ਼ਿੰਗਾਰ, ਘਰ ਦਾ ਸ਼ਿੰਗਾਰ, ਠੀਕ ਹੈ ਜੀ, ਇਹ ਦਰਵਾਜ਼ਿਆਂ ਨੇ ਬਣਨਾ। ਇਹ ਆ ਗਏ ਸਾਰੇ ਸਾਗਵਾਨ ਵਾਲੇ ਆ ਗਏ ਜੀ, ਪੋਲਿਸ਼ ਵਾਲੇ। ਆਹ ਗਲੋਕਸੀ 'ਚ ਆ ਗਈ ਪੋਲਿਸ਼ ਅਤੇ ਆਹ ਪੋਲਿਸ਼ ਮੈਟ 'ਚ ਆ ਗਈ, ਠੀਕ ਹੈ ਜੀ। ਆਹ ਆ ਗਿਆ ਆਪਣਾ ਹੱਥੀਂ ਤਿਆਰ ਕੀਤਾ ਹੋਇਆ ਸਾਗਵਾਨ ਦਾ ਪੱਲਾ, ਠੀਕ ਹੈ ਜੀ। ਆਹ ਦਿਲਿਆਂ ਵਾਲਾ ਆ ਗਿਆ, ਦਿਲੇ ਵਗੈਰਾ ਪਾ ਕੇ, ਇਹਦੀ ਬਹੁਤ ਹਾਈਟ ਹੈ ਜੀ, ਸਾਢੇ ਸੱਤ ਫੁੱਟ ਆ। ਅਤੇ ਆਪਣਾ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਚੌਵੀ ਵੀਹ ਸੱਤ ਸੰਤਾਲੀ। ਮਾਨਸਾ ਜੀ ਆਪਣੀ ਫੈਕਟਰੀ, ਸੌਰੀ ਡਿਸਪਲੇ ਆਪਣੀ ਮਾਨਸਾ ਗੀ ਅਤੇ ਫੈਕਟਰੀ ਆਪਣੀ ਤਪੇ ਆ ਜੀ, ਬਰਨਾਲੇ ਦੇ ਲਾਗੇ ਤਪੇ ਆ ਫੈਕਟਰੀ ਆਪਣੀ, ਡਿਸਪਲੇ ਆਪਣੀ ਮਾਨਸਾ ਗੀ। ਆਹ ਇੱਥੇ ਮਾਈਕਾ ਪਿਆ ਜੀ, ਇਹਦੇ ਵਿੱਚੋਂ ਆਪਾਂ ਮਾਈਕਾ ਕੋਈ ਵੀ ਮਾਈਕਾ ਜਿਹੜਾ ਸਿਲੈਕਟ ਕਰ ਸਕਦੇ ਹਾਂ, ਠੀਕ ਹੈ ਜੀ। ਆਹ ਦੇਖੋ ਕੋਈ ਵੀ ਮਾਈਕਾ ਜਿਹੜਾ ਆਪਾਂ ਸਿਲੈਕਟ ਕਰ ਸਕਦੇ ਹਾਂ, ਪਲੇਨ 'ਚ ਆ ਗਿਆ ਮਾਈਕਾ। ਅੱਗੇ ਆ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਇਨ ਨੇ, ਇੱਥੋਂ ਆਪਾਂ ਮਾਈਕਾ ਦੇਖ ਕੇ ਮਤਲਬ ਉਹੇ ਜਿਹਾ ਆਪਾਂ ਪੱਲਾ ਲਗਵਾ ਸਕਦੇ ਹਾਂ, ਠੀਕ ਹੈ ਜੀ। ਅਤੇ ਨੰਬਰ ਦੁਬਾਰਾ ਫਿਰ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਚੌਵੀ ਵੀਹ ਸੱਤ ਸੰਤਾਲੀ, ਅਠਾਨਵੇਂ ਸੱਤ ਸੌ ਚੌਵੀ ਵੀਹ ਸੱਤ ਸੰਤਾਲੀ। ਆਹ ਨੰਬਰ 'ਤੇ ਤੁਸੀਂ WhatsApp ਵੀ ਕਰ ਸਕਦੇ ਹੋ ਅਤੇ ਮਤਲਬ ਵੈਸੇ ਕਾਲ ਵੀ ਲਾ ਸਕਦੇ ਹੋ, ਅਠਾਨਵੇਂ ਸੱਤ ਸੌ ਚੌਵੀ ਵੀਹ ਸੱਤ ਸੰਤਾਲੀ। ਐਡਰੈਸ ਮੈਂ ਦੁਬਾਰੇ ਫੇਰ ਦੱਸ ਦਿੰਦਾ ਜੀ, ਮਾਨਸਾ ਤੋਂ ਸਰਸਾ ਰੋਡ 'ਤੇ ਅਮਰ ਰਿਜ਼ੋਰਟ ਦੇ ਸਾਹਮਣੇ, ਫਾਰਮ ਟਰੈਕਟਰ ਦੀ ਏਜੰਸੀ ਦੇ ਸਾਹਮਣੇ। ਇੱਧਰੋਂ ਸਬਜ਼ੀ ਮੰਡੀ ਬੰਨੀਓ ਜਦੋਂ ਆਪਾਂ ਸਰਸੇ ਬੰਨੀ ਆਉਂਦੇ ਹਾਂ, ਸਬ ਸਬਜ਼ੀ ਮੰਡੀ ਤੋਂ ਜਦੋਂ ਆਪਾਂ ਰਣਜੀਤੇ ਵੱਲ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਆਪਣੀ ਫੈਕਟਰੀ ਰਹਿ ਜਾਂਦੀ ਹੈ। ਸਬਜ਼ੀ ਮੰਡੀ ਦੀ ਕੰਧ ਦੇ ਨਾਲ ਆਪਣੀ ਕੰਧ ਸਾਂਝੀ ਹੈ ਜੀ, ਠੀਕ ਹੈ ਜੀ, ਮਤਲਬ ਅਮਰ ਰਿਜ਼ੋਰਟ ਦੇ ਸਾਹਮਣੇ ਆ। ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਚੌਵੀ ਵੀਹ ਸੱਤ ਸੰਤਾਲੀ। ਮਾਨਸਾ ਦੇ ਵਿੱਚ ਆਪਣੀ ਫੈਕਟਰੀ ਹੈ ਜੀ, ਮਾਨਸਾ ਦੇ ਵਿੱਚ ਆਪਣੀ ਬਣੀ ਹੋਈ ਮਤਲਬ ਡਿਸਪਲੇ, ਅਠਾਨਵੇਂ ਸੱਤ ਸੌ ਚੌਵੀ ਵੀਹ ਸੱਤ ਸੰਤਾਲੀ। ਇਹ ਨੰਬਰ 'ਤੇ ਤੁਸੀਂ ਫੋਨ ਕਰਕੇ ਕੋਈ ਵੀ ਗੱਲਬਾਤ ਕਰਨੀ ਆ ਤੁਸੀਂ ਉਹ ਪੁੱਛ ਸਕਦੇ ਹੋ, ਅਠਾਨਵੇਂ ਸੱਤ ਸੌ ਚੌਵੀ ਵੀਹ ਸੱਤ ਸੰਤਾਲੀ।
ਅਠਾਨਵੇਂ ਸੱਤ ਸੌ ਚੌਵੀ ਵੀਹ ਸੱਤ ਸੰਤਾਲੀ।